ਕਰੀਬ 1 ਘੰਟਾ ਬਾਰਿਸ਼ ਨੇ ਜਲ ਥਲ ਕਰ ਦਿੱਤਾ ਹੈ ਅੰਮ੍ਰਿਤਸਰ ਦੇ ਵਿੱਚ। ਜੇ ਗੱਲ ਕਰੀਏ ਕਾਰਪੋਰੇਸ਼ਨ ਦੇ ਕੰਮਾਂ ਦੀ ਤਾਂ ਪੋਲ ਖੁਦ ਖੋਲ੍ਹਦੀਆਂ ਤਸਵੀਰਾਂ। ਪਾਣੀ ਹੈਰੀਟੇਜ ਸਟਰੀਟ ਦੇ ਵਿੱਚ ਥੋੜੀ ਜਿਹੀ ਬਾਰਿਸ਼ ਦੇ ਨਾਲ ਦੇਖੋ ਕਿਸ ਕਿਸ ਕਦਰ ਪਾਣੀ ਖੜਾ ਹੋ ਗਿਆ ਹੈ ਕਿ ਜਿਹੜੇ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਣਾ ਚਾਹੁੰਦੇ ਨੇ, ਆਉਂਦੇ ਨੇ, ਉਹ ਉਹਨਾਂ ਲਈ ਕਿੰਨੀ ਦਿੱਕਤ, ਕਿੰਨੀ ਪਰੇਸ਼ਾਨੀ ਹੈ ਕਿ ਉਹ ਸਾਰਾਗੜ੍ਹੀ ਦਾ ਰਸਤਾ ਜਿਹੜਾ ਹੈ ਪਾਣੀ ਦੇ ਨਾਲ ਭਰ ਗਿਆ ਹੈ। ਔਰ ਇਹ ਇੰਨਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਪਾਣੀ ਦੇ ਨਿਕਲਣ ਦਾ ਹਜੇ ਘੱਟੋ ਘੱਟ 2 ਜਾਂ 3 ਘੰਟੇ ਲੱਗ ਜਾਣਗੇ ਇਸ ਪਾਣੀ ਨੂੰ ਨਿਕਲਦੇ ਹੋਏ। ਸੋ ਇਹ ਉਹ ਸਟਰੀਟ ਹੈ, ਇਸੇ ਰਸਤੇ ਤੋਂ ਹੋ ਕੇ ਸ਼ਰਧਾਲੂਆਂ ਨੇ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਨਿਕਲਣਾ ਹੁੰਦਾ ਹੈ ਤੇ ਪੈਦਲ ਹੀ ਉਹਨਾਂ ਨੇ ਜਾਣਾ ਹੁੰਦਾ ਹੈ। ਇਹ ਸਥਾਨਕ ਲੋਕ ਨੇ ਜਿਹੜੇ ਕਿ ਗੱਡੀਆਂ ਤੇ ਆਪਣੇ ਨਿਕਲਦੇ ਨੇ। ਸਾਰਾਗੜ੍ਹੀ ਦੇ ਬਾਹਰ ਖੜੇ ਹਾਂ। ਤੁਸੀਂ 1 ਘੰਟਾ ਬਾਰਿਸ਼ ਹੋਈ ਹੈ, ਮੂਸਲਾਧਾਰ ਬਾਰਿਸ਼ ਹੋਈ ਹੈ। अब बारिश इतनी हो गई है, आपको भी दिक्कत आ रही है पानी?
पूरी पूरी दिक्कत, दिक्कत तो पूछो ना। तो ये थोड़ा बहुत संभाल संभाल के चल रहे हैं, नहीं तो।
अभी ये सारागढ़ी के यहाँ पानी खड़ा हो गया, ये हर बार ही खड़ा रहता है?
नहीं, नहीं, नहीं है। हाँ।
ਜੀ ਹਾਂ, ਤੁਸੀਂ ਦੱਸਿਓ ਜੀ, ਪਾਣੀ ਕਿੰਨਾ ਖਲੋ ਗਿਆ?
ਪਾਣੀ ਕਿੰਨਾ ਖਲੋ ਗਿਆ, ਸੀਵਰ ਬੰਦ, ਬੁਰਾ ਹਾਲ। ਜੋ ਬਾਦਲ ਕਰ ਗਿਆ, ਭਗਵੰਤ ਮਾਨ ਕੋਲੋਂ ਕੱਖ ਨਹੀਂ ਜੀ ਹੋਇਆ। ਸਕਰੀਨਾਂ ਬੰਦ ਪਈਆਂ ਜੇ, ਸ਼ਬਦ ਬਾਣੀ ਬੰਦ ਕੀਤੀ ਭਗਵੰਤ ਮਾਨ ਨੇ। ਠੀਕ ਹੈ ਜੀ, ਓਕੇ।
ਸੋ ਤੁਸੀਂ ਦੇਖੋ ਕਿ ਜਿਸ ਕਦਰ ਬਾਰਿਸ਼ ਨੇ, ਕੁਝ ਦੇਰ ਲਈ ਬਾਰਿਸ਼ ਹੋਈ, ਇੱਕ ਸੈਕਿੰਡ। ਸੋ ਤੁਸੀਂ ਦੇਖੋ ਕਿ ਜਿਹੜੇ ਲੋਕ ਇੱਥੋਂ ਨਿਕਲ ਰਹੇ ਨੇ, ਉਹਨਾਂ ਨੂੰ ਕਿੰਨੀ ਪਰੇਸ਼ਾਨੀ ਹੋ ਰਹੀ ਹੈ ਕਿ ਉਹ ਕਿੰਨੇ ਪਾਣੀ ਦੇ ਵਿੱਚੋਂ ਨਿਕਲਣਾ ਪੈ ਰਿਹਾ। ਤਸਵੀਰਾਂ ਬਿਆਨ ਕਰ ਰਹੀਆਂ ਨੇ, ਜਿਨ੍ਹਾਂ ਨੇ ਪੈਦਲ ਚੱਲਣਾ ਹੈ ਉਹ ਫੁੱਟਪਾਥ ਤੇ ਜ਼ਰੂਰ ਨਿਕਲ ਰਹੇ ਨੇ, ਪਰ 1 ਘੰਟੇ ਦੀ ਬਰਸਾਤ ਨੇ ਕਾਰਪੋਰੇਸ਼ਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਅਸੀਂ ਗੱਲ ਵੀ ਕਰਨੇ ਆ। ਕੋਈ ਰੁਕਣ ਲਈ ਵੀ ਤਿਆਰ ਨਹੀਂ। ਸਰ, ਰੁਕ ਜਾਓ 2 ਮਿੰਟ ਲਈ ਸਿਰਫ, ਤੁਸੀਂ ਤੇ ਇੱਥੋਂ ਦੇ ਵਸਨੀਕ ਹੋ। ਇਸ ਸਮੱਸਿਆ ਦਾ ਕੀ ਹੱਲ ਹੈਗਾ?
ਇਹਦਾ ਸਮੱਸਿਆ ਹੱਲ ਮਹਾਰਾਜ, ਜਦੋਂ ਦੇ ਅਸੀਂ ਜੰਮੇ ਉਦੋਂ ਵੇਖਣ ਡਏ ਆ। ਇਹ ਸਮੱਸਿਆ ਹੱਲ ਸਾਡੀ ਗਵਰਨਮੈਂਟ ਕਰ ਸਕਦੀ ਆ, ਜਿਨ੍ਹਾਂ ਦੇ ਸਾਡਾ ਜਿਹੜੇ ਇੱਥੋਂ ਦੇ ਕੌਂਸਲਰ ਸਾਹਿਬ ਹੈਗੇ ਆ, ਉਹ ਕਰ ਸਕਦੇ ਆ, ਜਾਂ ਸੀਵਰੇਜ ਕਨੈਕਸ਼ਨ ਜਿਹੜੇ ਮਾਲਕ ਹੈਗੇ ਕਾਰਪੋਰੇਸ਼ਨ, ਉਹ ਕਰ ਸਕਦੀ ਆ। ਕਿਉਂਕਿ ਜਦੋਂ ਹਰ ਇੱਕ ਬੰਦੇ ਪਰੇਸ਼ਾਨੀ ਹੁੰਦੀ ਆ, ਇਹ ਨਹੀਂ ਹੈ ਕਿ ਸਿਰਫ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਆ, ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ, ਜਿਹੜੇ ਸੇਵਾ ਵਿਚਾਰੇ ਲੱਗੇ ਕਰਨ ਵਾਸਤੇ, ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਜਦੋਂ ਥੋੜੀ ਬਾਰਿਸ਼ ਹੁੰਦੀ ਹੈ ਤੇ ਪਾਣੀ ਇਕੱਠਾ ਹੋ ਜਾਂਦਾ, ਉਹ ਸੁਣਵਾਈ ਕੋਈ ਨਹੀਂ ਕੀ ਕਿਸੇ ਪਾਸੇ ਵੀ।
1 ਘੰਟੇ ਦੀ ਬਾਰਿਸ਼ ਹੋਈ ਆ ਔਰ ਪਾਣੀ।
1 ਘੰਟੇ ਦੀ ਬਾਰਿਸ਼ ਤੇ ਫਿਰ ਵੀ ਥੋੜੀ ਹੈਗੀ ਆ, ਜੇ 15 ਮਿੰਟਾਂ ਦੀ ਬਾਰਿਸ਼ ਆਈ ਇੰਨਾ ਪਾਣੀ ਇਕੱਠਾ ਹੋ ਜਾਂਦਾ।
ਉਹ ਇਸ ਰਸਤੇ
ਮੈਨੂੰ ਵੇਖਦਿਆਂ ਘੱਟੋ ਘੱਟ 50 ਸਾਲ ਹੋ ਗਏ ਮੈਨੂੰ ਵੇਖਦਿਆਂ, ਜਦ ਕਿ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲ ਉਦੋਂ ਇਹਦਾ ਕੁਝ ਨਹੀਂ ਬਣਿਆ ਉਦੋਂ 74 ਦੇ ਵਿੱਚ। ਤੇ ਉਸ ਤੋਂ ਬਾਅਦ ਵੀ ਵੇਖ ਲਓ ਕਿ ਇਹ ਹੁਣ ਪਾਣੀ ਦੇ ਉੱਤੇ ਹੀ ਹੈਗਾ, ਪਾਣੀ ਨਿਕਲ ਸਕਦਾ। ਜੇ ਬਣਾਈ, ਨਵੀਂ ਸੜਕ ਬਣਾਈ ਹੈ ਤੇ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਅਸੀਂ ਇਹਨੂੰ ਪਾਣੀ ਦਾ ਪਹਿਲਾਂ ਇੰਤਜ਼ਾਮ ਕਰਦੇ। ਇਹਨਾਂ ਨੇ ਕੋਈ ਮਗਰ ਸੁਣਵਾਈ ਨਹੀਂ ਕੀਤੀ। ਔਰ ਐਡੇ ਸਾਡੇ ਇੰਜੀਨੀਅਰ ਹੈਗੇ ਆ, ਦੂਸਰੇ ਮੁਲਕਾਂ 'ਚ ਜਾ ਕੇ ਮਿਹਨਤਾਂ ਕਰਦੇ, ਇੱਥੇ ਹਿੰਦੁਸਤਾਨ 'ਚ ਮਿਹਨਤ ਕਿਉਂ ਨਹੀਂ ਹੁੰਦੀ ਇਹਨਾਂ ਕੋਲੋਂ?
ਇੰਨੇ ਨਾਲ ਹੀ।
ਇੱਕ ਹੋਰ ਦੱਸੋ, ਇਹ ਏਰੀਆ, ਐਸੇ ਰਸਤੇ ਤੋਂ ਸ਼ਰਧਾਲੂ ਨਿਕਲ ਕੇ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਉਹਨਾਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ।
ਬਿਲਕੁਲ ਬਿਲਕੁਲ, ਹਰ ਬੰਦੇ ਪਰੇਸ਼ਾਨੀ ਭਾਜੀ। ਦੇਖੋ, ਹੁਣ ਸਕੂਟਰ ਚੱਲਦਾ ਪਿਆ, ਨਾ ਕਰੇ ਰਸਤੇ ਉਹਨੇ ਬੰਦ ਹੋ ਜਾਵੇ ਤੇ ਫਿਰ ਧੱਕਾ ਕੌਣ ਲਾਏਗਾ? ਜੇ ਕਿਸੇ ਕਾਰ ਬੰਦ ਹੋ ਗਈ ਹੈ, ਕੋਈ ਬਾਲ ਬੱਚਾ, ਛੋਟੇ ਛੋਟੇ ਬੱਚੇ ਬੈਠੇ ਤੇ ਕਿਸੇ ਦਾ ਧੱਕਾ ਲਾਏਗਾ? ਬਾਹਰ ਦਾ ਪ੍ਰਦੇਸੀ ਆਦਮੀ ਬੜੀ ਮੁਸ਼ਕਲ ਉਹਦੇ ਵਾਸਤੇ। ਇੰਨੇ ਕਹਿਣ ਨਾਲ ਬੜੀ ਮਿਹਰਬਾਨੀ ਤੁਹਾਡੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਸ ਕਦਰ ਖਲੋ ਗਿਆ ਹੈ ਔਰ ਥੋੜੀ ਜਿਹੀ ਚਾਹੇ ਬਾਰਿਸ਼ ਹੋਵੇ ਕਿ ਪਾਣੀ ਇਸ ਏਰੀਏ ਦੇ ਵਿੱਚ, ਹੈਰੀਟੇਜ ਸਟਰੀਟ ਦੇ ਵਿੱਚ ਖੜਾ ਹੋ ਜਾਂਦਾ। ਸਰ, ਹੈਰੀਟੇਜ ਸਟਰੀਟ ਪਾਣੀ ਨਾਲ ਭਰੀ ਪਈ ਹੈ। ਇਹ ਥੋੜੀ ਜਿਹੀ ਬਾਰਿਸ਼ ਹੋਵੇ, ਭਾਵੇਂ 1 ਘੰਟਾ ਬਾਰਿਸ਼।
ਚਾਹੀਦਾ ਪਾਣੀ ਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇੱਥੇ ਨਾ ਟੂਰਿਜ਼ਮ ਹੈਗਾ ਆ ਤੇ ਹੁਣ ਦੇਖੋ ਅਸੀਂ ਕਿੰਨੇ ਮੁਸ਼ਕਿਲ ਨਾਲ ਆ ਰਹੇ ਹਾਂ, ਦੇਖੋ ਤੁਸੀਂ।
ਅਸੀਂ ਜਲੰਧਰੋਂ ਆਏ ਹਾਂ। ਜਲੰਧਰੋਂ ਆ ਕੇ ਵੀ ਇੰਨੇ ਪਰੇਸ਼ਾਨੀ 'ਚ ਅਸੀਂ ਫਸੇ ਪਏ ਹਾਂ। ਅਸੀਂ ਇੱਧਰ ਸੋਚਿਆ ਸੀ ਕਿ ਸਾਰਾ ਕੁਝ ਇੱਥੇ ਟੂਰਿਸਟ ਦੇ, ਇੱਥੇ ਵੀ ਦੇਖ ਲਓ ਕਿੰਨਾ ਬੁਰਾ ਹਾਲ ਹੈ।
ਜੋ ਅੱਜ ਦੀ ਸਮੱਸਿਆ ਨਹੀਂ ਹੈ ਕਿ ਅੱਜ ਦੀ ਸਮੱਸਿਆ ਨਹੀਂ ਹੈ, ਪਰ ਜਦੋਂ ਦੀ ਇਹ ਸਟਰੀਟ ਬਣੀ ਹੈ ਉਦੋਂ ਤੋਂ ਹੀ ਪਾਣੀ ਦੇ ਨਾਲ ਇੱਥੇ ਲੋਕਾਂ ਨੂੰ, ਸ਼ਰਧਾਲੂਆਂ ਨੂੰ ਰੂਬਰੂ ਹੋਣਾ ਪੈਂਦਾ ਹੈ। ਚਾਹੇ ਅੱਧਾ ਘੰਟਾ ਬਾਰਿਸ਼ ਹੋਏ, ਚਾਹੇ ਲਗਾਤਾਰ ਬਾਰਿਸ਼ ਹੋਏ, ਤੇ ਇਸ ਏਰੀਆ ਦੇ ਵਿੱਚ ਬਾਰਿਸ਼ ਨਾਲ ਪਾਣੀ ਭਰ ਜਾਂਦਾ ਹੈ। ਸਰ, ਬੜੀ ਦਿੱਕਤ ਆ ਰਹੀ ਹੈ ਪਾਣੀ ਨਾਲ।
बहुत दिक्कत आ रही है सर, बहुत दिक्कत, पानी भीज जाएगा, भीज जाएगा।
ਤੁਸੀਂ ਦੇਖਿਆ ਕਿ ਲੋਕ ਆ ਤੇ ਰਹੇ ਨੇ, ਪਾਣੀ ਦੇ ਨਾਲ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਆਪਣੇ ਕੰਮਾਂ ਕਾਰਾਂ ਲਈ ਨਿਕਲਣਾ ਪੈ ਰਿਹਾ ਹੈ, ਪਰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਤੁਹਾਨੂੰ ਬਿਆਨ ਕਰ ਰਹੀਆਂ ਨੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਹਾਲਾਤ। ਕਾਰਪੋਰੇਸ਼ਨ ਵੱਲੋਂ ਇਹ ਸੜਕ ਉਸਾਰੀ ਗਈ ਸੀਗੀ। ਇਹ ਏਰੀਏ ਦੇ ਵਿੱਚ, ਹੈਰੀਟੇਜ ਸਟਰੀਟ ਦੇ ਵਿੱਚ ਕਰੋੜਾਂ ਰੁਪਏ ਲਾ ਕੇ ਇਹਨਾਂ ਉਥਾਨ ਕੀਤਾ ਗਿਆ ਸੀਗਾ ਵੱਖਰੀ ਵੱਖਰੀ ਤਰ੍ਹਾਂ ਦਾ। ਕਈ ਇੱਥੋਂ ਦੇ ਜਿਹੜੇ ਸਥਾਨਕ ਦੁਕਾਨਦਾਰ ਸੀ, ਉਹਨਾਂ ਨੂੰ ਇੱਥੋਂ ਹਟਾਇਆ ਗਿਆ ਸੀਗਾ, ਰੇਹੜੀਆਂ ਜਿਹੜੀਆਂ ਲੱਗਦੀਆਂ ਸੀ ਉਹ ਹਟਾਇਆ ਗਿਆ ਸੀਗਾ ਕਿ ਇਹਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ। ਪਰ ਥੋੜੀ ਜਿਹੀ ਬਾਰਿਸ਼, ਚਾਹੇ ਅੱਧਾ ਘੰਟਾ ਹੋਈ ਹੈ, ਚਾਹੇ 1 ਘੰਟਾ ਹੋਈ ਹੈ, ਤੇ ਤਸਵੀਰਾਂ ਤੁਹਾਨੂੰ ਦੱਸਦੀਆਂ ਨੇ ਕਿ ਉਹਦਾ ਨਤੀਜਾ ਕੀ ਹੈ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।